ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਇੱਕ ਹੋਰ ਆਪਣਾ ਨਵਾਂ ਬਲੌਗ। ਪੱਖਾ ਅਸੀਂ ਬੰਦ ਕਰ ਦਿੱਤਾ ਆਵਾਜ਼ ਕਰਕੇ, ਵੀ ਉਹਦੀ ਆਵਾਜ਼ ਹੁੰਦੀ ਵੀਡੀਓ ਬਣਾਉਣ ਲੱਗਿਆ ਤੇ ਮੰਗੋ ਬਹੁਤ ਧਿਆਨ ਨਾਲ ਦੇਖਣ ਡਈ ਸੀ, ਹੁਣ ਪਰਾਂ ਹੋ ਗਈ। ਕਿੰਨਾ ਚਿਰ ਪੱਖੇ ਤੋਂ ਡਰਦੀ ਰਹੀ। ਤੇ ਕੱਲ ਅਸੀਂ ਆਪਣੇ ਵਲੌਗ 'ਚ ਦੱਸਿਆ ਸੀ ਵੀ ਮੰਗੋ ਲੈਣ ਲੱਗਿਆਂ ਸਾਡੇ ਕੋਲੋਂ ਕਿਹੜੀਆਂ ਗਲਤੀਆਂ ਹੋਈਆਂ ਜਿਹਦਾ ਅਸੀਂ ਧਿਆਨ ਨਹੀਂ ਦਿੱਤਾ। ਚਲੋ ਕਹਿੰਦੇ ਹੁੰਦੇ ਗਲਤੀਆਂ ਕਰ ਕਰਕੇ ਇਨਸਾਨ ਸਿੱਖਦਾ ਜਾਂ ਪਤਾ ਲੱਗਦਾ। ਤੇ ਸਾਡੇ ਕੋਲੋਂ ਮੰਗੋ ਤਾਂ ਅਸੀਂ ਆਪ ਦੇਖ ਕੇ ਮੈਂ ਚੈੱਕ ਕਰਕੇ ਲੈ ਕੇ ਆਈ ਸੀ, ਪਰ ਮੈਨੂੰ ਵੀ ਇੰਨੀ ਨੌਲੇਜ ਨਹੀਂ ਸੀ ਵੀ ਇਹ ਚੀਜ਼ਾਂ ਵੀ ਦੇਖੀ ਦੀਆਂ। ਇਹ ਤਾਂ ਆਪੇ ਹੀ ਆਈ ਆ, ਰੱਬ ਦਾ ਬੰਦਾ ਇਹੋ, ਇਹ ਆਪੇ ਆਈ ਆ ਸਾਡੇ, ਇਹਦਾ ਅਸੀਂ ਕੋਈ ਪੈਸਾ ਨਹੀਂ ਦਿੱਤਾ। ਫਿਰ ਇਹੋ ਹੀ ਮੰਗੋ ਦਾ ਮਤਲਬ ਕਿ ਮੰਗੋ ਜਿਹਨਾਂ ਕੋਲ ਅਸੀਂ ਲਈ ਸੀ, ਫਿਰ ਅਸੀਂ ਉਹਨਾਂ ਨੂੰ ਉਲਾਂਭਾ ਦਿੱਤਾ ਵੀ ਤੁਸੀਂ ਸਾਡੇ ਕੋਲ ਪੈਸੇ ਜ਼ਿਆਦਾ ਲਏ ਆ। ਕਿਸੇ ਸਬਸਕ੍ਰਾਈਬਰ ਨੇ ਮੈਨੂੰ ਪੁੱਛਿਆ ਸੀ ਕਿੰਨੇ ਦੀ ਲਈ ਆ, ਤੇ ਮੈਂ ਕਿਹਾ ਸੀ ਚਾਲੀ ਹਜ਼ਾਰ ਦੀ, ਪਰ ਚਾਲੀ ਦੀ ਨਹੀਂ ਸੀ ਅਸੀਂ ਲਈ, ਅਸੀਂ ਚਾਲੀ ਤੋਂ ਕਿਤੇ ਜ਼ਿਆਦਾ ਦੀ ਲਈ ਆ। ਤੇ ਕਿਉਂਕਿ ਬਾਅਦ ਚ ਜਦੋਂ ਸਾਨੂੰ ਇਹ ਗੱਲਾਂ ਦਾ ਪਤਾ ਲੱਗਾ ਫਿਰ ਸਾਨੂੰ ਖੁਦ ਨੂੰ ਵੀ ਫੀਲ ਜਿਹਾ ਹੋਣ ਲੱਗ ਪਿਆ ਵੀ ਅਸੀਂ ਪੈਸੇ ਜ਼ਿਆਦਾ ਦੇ ਦਿੱਤੇ ਆ। ਤੇ ਸਾਡੀ ਮਾਸੀ ਸੱਸ ਆ, ਉਹਨਾਂ ਦਾ ਵੀ ਇਹੀ ਕੰਮ ਆ, ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਇਹ ਚੀਜ਼ਾਂ ਪਸ਼ੂ ਲੈਣ ਲੱਗਿਆਂ ਜ਼ਰੂਰ ਦੇਖੀ ਦੀਆਂ। ਜਦ ਕਿ ਅਸੀਂ ਮਨੀ ਦਾ ਬਾਬਾ ਨਾਲ ਲੈ ਕੇ ਗਏ ਸੀ, ਅਸੀਂ ਕਿਹਾ ਉਹਨਾਂ ਨੂੰ ਤਾਂ ਪਤਾ ਹੀ, ਉਹ ਮਨੀ ਦੇ ਬਾਬੇ ਨੇ ਵੀ ਨਹੀਂ ਇਦਾਂ ਦਾ ਕੋਈ ਧਿਆਨ ਦਿੱਤਾ ਜਾਂ ਦੇਖਣਾ ਚਾਹੀਦਾ। ਤੇ ਗਲਤੀ ਸਾਡੇ ਕੋਲ ਇਹ ਹੋਈ, ਇੱਕ ਤਾਂ ਉਹਨੂੰ ਕੀ ਕਹੀਦਾ, ਦੁੱਧ ਵੱਲੋਂ ਤਾਂ ਠੀਕ ਹੈ ਜੋ ਉਹਨਾਂ ਨੇ ਦੱਸਿਆ ਸੀ ਹਨਾ ਮਨੀ, ਹੌਲੀ ਹੌਲੀ ਉੱਥੋਂ ਤੱਕ ਆ ਗਈ ਆ, ਜਿੱਦਾਂ ਥੋੜਾ ਹੀ ਘੱਟ ਆ ਦੁੱਧ ਉੱਥੋਂ ਜਿੰਨਾ ਉਹਨਾਂ ਨੇ ਕਿਹਾ ਸੀ ਉਹ ਤੋਂ ਦੋ ਕਿਲੋ ਹੀ ਘੱਟ ਆ, ਉਹਦਾ ਦੁੱਧ ਐਨ ਸਹੀ ਆ। ਦੇਖੀ ਕਿੱਦਾਂ ਦੇਖਦੀ ਹੈ। ਦੁੱਧ ਵੱਲੋਂ ਸੋਹਣੀ ਆ, ਦੁੱਧ ਵੱਲੋਂ ਸਾਨੂੰ ਕੋਈ ਨਹੀਂ ਇਹਦਾ, ਸਿਰਫ ਇੱਕ ਹੀ ਗਲਤੀ ਆ ਜਿਹੜੀ ਅਸੀਂ ਨਹੀਂ ਨੋਟ ਕੀਤੀ ਵੀ ਜਿਹੜੀ ਮੰਗੋ ਆ ਇਹਦੇ ਥਣ ਹੈਗੇ ਆ ਜੀ ਛੇ, ਛੇ ਥਣ ਆ ਮੰਗੋ ਦੇ। ਇਹ ਇਹ ਵੀ ਨਹੀਂ ਵੀ ਪੰਜ ਥਣ ਆ, ਛੇ ਥਣ ਆ। ਫਿਰ ਤੁਸੀਂ ਇਹ ਦੇਖ ਲਓ ਵੀ ਛੇਆਂ ਥਣਾਂ ਵਿੱਚ ਹੀ ਦੁੱਧ ਆਉਂਦਾ, ਐਦਾਂ ਨਹੀਂ ਵੀ ਦੋ ਥਣ ਐਕਸਟਰਾ ਨਾਲ ਉਦਾਂ ਲੱਗੇ ਆ, ਐਦਾਂ ਨਹੀਂ, ਇਹ ਛੇਆਂ ਥਣਾਂ ਵਿੱਚ ਹੀ ਦੁੱਧ ਆਉਂਦਾ। ਜਿਹੜੇ ਉਹ ਨਿੱਕੇ ਨਿੱਕੇ ਮਨੀ ਪਿੱਛੇ ਦਿਖਾ ਦੇ, ਉਹ ਪਿੱਛੇ ਨਿੱਕੇ ਨਿੱਕੇ ਦੋ ਥਣ ਆ, ਤੇ ਉਹਨਾਂ ਵਿੱਚੋਂ ਡੇਢ ਕੁ ਗਲਾਸ ਦੁੱਧ ਦਾ ਜਿੱਦਾਂ ਨਿਕਲਦਾ। ਤੇ ਦਿਖਾਈ ਮੈਂ ਦਿਖਾਵਾਂ, ਇਹ ਜਿੱਦਾਂ ਨਾ ਇਹ ਛੋਟੇ ਥਣ ਆ ਨੇ ਪਿਛਲੇ, ਇਹ ਦੋ ਦੋ ਪਿਛਲੇ ਛੋਟੇ ਥਣ ਆ ਇਹ ਵਾਲੇ, ਇਹ ਵੱਡੇ ਨਹੀਂਗੇ ਛੋਟੇ ਆ ਦੋਨੇ ਥਣ। ਇਹਨਾਂ ਵਿੱਚੋਂ ਡੇਢ ਕੁ ਗਲਾਸ ਜਿਹੜਾ ਦੁੱਧ ਦਾ ਉਹ ਨਿਕਲ ਆਉਂਦਾ। ਇਹ ਮੋਹਰਲੇ ਚਾਰੇ ਥਣ ਆ, ਸਾਈਜ਼ ਵਿੱਚ ਬਿਲਕੁਲ ਸਹੀ ਆ ਉਹ, ਕੋਈ ਵੀ ਇਦਾਂ ਨਹੀਂਗਾ ਮਤਲਬ ਕਿ ਛੋਟਾ ਜਾਂ ਕਿੱਦਾਂ। ਉਹ ਪਿੱਛੇ ਜਿਹੜੇ ਆ ਦੋ ਥਣ ਹੋਰ ਲੱਗੇ ਹੋਏ ਆ। ਤੇ ਗੰਗਾ ਗੰਗਾ ਅਸੀਂ ਲਈ, ਗੰਗਾ ਅਸੀਂ ਲਈ, ਫਿਰ ਅਸੀਂ ਉਹਨਾਂ ਨੂੰ ਲਾਂਭਾ ਦਿੱਤਾ ਵੀ ਤੁਸੀਂ ਸਾਡੇ ਨਾਲ ਇਹ ਧੋਖਾ ਕੀਤਾ ਵੀ ਗਾਂ ਦੇ ਛੇ ਥਣ ਤੁਸੀਂ ਸਾਨੂੰ ਉਹ ਦੱਸੇ ਬਿਨਾਂ, ਦੱਸਿਆ ਤਾਂ ਸੀ, ਮਤਲਬ ਦੇਖਿਆ ਸੀ, ਪਰ ਸਾਨੂੰ ਤਾਂ ਨੌਲੇਜ ਨਹੀਂ ਸੀ, ਉਹ ਤਾਂ ਸਾਨੂੰ ਦੱਸ ਹੀ ਸਕਦੇ ਸੀ ਕਿਉਂਕਿ ਉਹ ਜਾਣ ਪਛਾਣ ਦੇ ਹੀ ਸੀਗੇ। ਤਾਂ ਫਿਰ ਅਸੀਂ ਕਿਹਾ ਵੀ ਸਾਨੂੰ ਉਹਦੇ ਵੰਡੇ ਕੋਈ ਵਧੀਆ ਵੱਛੀ ਦਿਓ। ਫਿਰ ਉਹਨਾਂ ਨੇ ਸਾਡੇ ਕੋਲ ਭੇਜੀ ਇਹੋ ਗੰਗਾ, ਗੰਗਾ ਭੇਜੀ, ਅਸੀਂ ਦੇਖੀ ਨਹੀਂ ਸੀ। ਉਹ ਕਹਿੰਦੇ ਤੁਹਾਨੂੰ ਵਧੀਆ ਵੱਛੀ ਦਿੰਨੇ ਆ, ਡੇਢ ਡੇਢ ਕੁ ਸਾਲ ਦੀ, ਸਾਲ ਡੇਢ ਸਾਲ ਦੀ ਆ, ਉਹਨਾਂ ਨੇ ਵੀ ਕਿਸੇ ਕੋਲ ਲੈ ਕੇ ਦਿੱਤੀ। ਤੇ ਦੋ ਤਿੰਨ ਦਿਨ ਅਸੀਂ ਮੰਗੋ ਗੰਗਾ ਵੱਲ ਵੀ ਨਹੀਂ ਧਿਆਨ ਦਿੱਤਾ, ਅਸੀਂ ਸਿਰਫ ਇਹਦੇ ਥਣ ਦੇਖ ਲਏ, ਪਰ ਚਾਰ ਥਣ ਤੇ ਇਹਦੇ ਐ ਨਾ ਸਹੀ ਦੇਖਦੇ ਸੀ। ਇਹਦੇ ਆ ਜੀ ਪੰਜ ਥਣ, ਇਹਦੇ ਪੰਜ ਥਣ ਲੱਗੇ ਹੋਏ ਆ, ਮਤਲਬ ਹਜੇ ਦਿਖਣੇ ਨਹੀਂ, ਜੱਜਮੈਂਟ ਨਹੀਂ ਹੋਣੀ ਕਿਉਂਕਿ ਥਣ ਬਹੁਤ ਛੋਟੇ ਮਨੀ, ਉਹਦਾ ਕੋਸ਼ਿਸ਼ ਕਰ ਜੇ ਦੇਖ ਜਾ
ਇਹ ਨਹੀਂ ਮਾਰਦੀ ਹੈ।
ਹੈਂ। ਇਹਦੇ ਰੱਬ ਦੀ ਬੰਦੀ ਆ ਸੀ, ਇਹਦੇ ਇਹਦੇ ਪੰਜ ਥਣ ਲੱਗੇ ਹੋਏ ਆ। ਤੇ ਹੈ ਉੱਦਾਂ ਸਾਰੇ ਉਹ ਵੀ ਸਾਈਜ਼ ਬਿਲਕੁਲ ਸਹੀ ਆ, ਇੱਦਾਂ ਨਹੀਂ ਗਾ ਵੀ ਬਹੁਤ ਜ਼ਿਆਦਾ ਉਹ ਆ, ਨੋਰਮਲ ਇੱਕੋ ਜਿਹੇ ਲੱਗਣ ਦੇ ਆ। ਤੇ ਦਿਖਦੇ ਆ, ਦਿਖਾ ਦੇ ਇੱਦਾਂ ਮਾੜੇ ਮੋਟੇ ਦਿਖੂਗੇ ਨਾ।
ਹੂੰ।
ਤੇ ਇਹਦੇ ਲੱਗੇ ਹੋਏ ਆ ਜੀ ਪੰਜ ਥਣ, ਪਰ ਫਿਰ ਵੀ ਅਸੀਂ ਉਹ ਚੀਜ਼ ਨੂੰ ਉਹ ਪੰਜ ਥਣ ਆ ਇਹਦੇ, ਪਰ ਚਲੋ ਕੋਈ ਨਾ, ਰੱਬ ਨੇ ਉਹ ਘੱਟ ਤੇ ਨਹੀਂ ਨਾ ਲਾਏ, ਵੱਧ ਹੀ ਲਾਏ ਆ ਤੇ ਵਾਧਾ ਹੀ ਹੋਊਗਾ, ਇਹ ਪੋਜ਼ੀਟਿਵ ਸੋਚ ਕੇ।
ਲੱਗੇ ਨਹੀਂ ਹੈਗੇ ਆ।
ਤੇ ਅਸੀਂ ਮੰਗੋ ਉਹਨਾਂ ਨੂੰ ਮੋੜੀ ਨਹੀਂ, ਪਰ ਉਹ ਕਹਿੰਦੇ ਸੀ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਉਹ ਬੇਸ਼ੱਕ ਦੀ ਨਾ ਸਾਡੀ ਗਾਂ ਜਿਹੜੀ ਸਾਡੇ ਬੰਨ ਜਿਓ। ਪਰ ਇੱਕ ਉਹਨਾਂ ਤੇ ਪਿਆਰ ਵੀ ਪੈ ਗਿਆ ਮੰਗੋ ਨਾਲ ਤੇ ਹੌਸਲਾ ਵੀ ਨਹੀਂ ਪਿਆ। ਤੇ ਸੋ ਅਸੀਂ ਕਿਹਾ ਸ਼ਾਇਦ ਇਹਨਾਂ ਹੀ ਸਾਡੇ ਘਰ ਦਾ ਵਾਧਾ ਹੋਣਾ ਹੋਊਗਾ ਵੀ ਜਿਹਦੇ ਇਹਦੇ ਥਣ ਵੱਧਦੇ ਆ। ਤੇ ਇਸ ਕਰਕੇ ਜੀ ਇਹ ਸੀ ਅਜੀਬ ਗੱਲਾਂ ਸਾਡੇ ਪਸ਼ੂਆਂ ਦੀਆਂ। ਛੇ ਥਣ ਵਾਲੀ ਆਹ, ਪੰਜ ਥਣ ਵਾਲੀ। ਤੇ ਮੈਂ ਉਹਨੂੰ ਕੀ ਕਹੀਦਾ ਵਪਾਰੀ ਨੂੰ, ਮੈਂ ਕਿਹਾ ਮਨੀ ਵਪਾਰੀ ਨੂੰ ਫੋਨ ਲਾ ਤੇ ਵਪਾਰੀ ਨੂੰ ਕਹਿ ਭਰਾਵਾ ਜੇ ਕੋਈ ਸੱਤ ਥਣਾਂ ਵਾਲੀ ਹੈਗੀ ਆ ਨਾ, ਉਹ ਵੀ ਸਾਨੂੰ ਦੇ ਜਾ, ਸਾਡੇ ਘਰੇ ਹੀ ਬੰਨ ਜਾ ਉਹ ਵੀ।
ਉਹ ਨਾ ਕੋ ਸੱਚੀ ਨਾ ਦੀ ਨਾ।
ਹੈਂ ਏਦਾਂ ਉਹਨੂੰ ਕੀ ਕਹੀਦਾ, ਸਾਡੇ ਨਾਲ ਆਹ ਕੰਮ ਹੋਇਆ ਜੀ। ਤੇ ਚਲੋ ਜੀ ਹੁਣ ਅਸੀਂ ਕੱਢ ਲਈਏ ਧਾਰ। ਭੁੱਖਾ ਉਹ ਦੋਨੇ ਜਣੀਆਂ ਖਾ ਲੈਂਦੀਆਂ ਉਹ ਪ੍ਰਸ਼ਾਦ ਪ੍ਰਸ਼ੂਦ ਵੀ, ਹੁਣ ਤਾਂ ਭੰਨਦੀਆਂ ਰਹਿੰਦੀਆਂ ਮਾਵਾਂ ਧੀਆਂ।
ਹੂੰ।
ਮੈਨੂੰ ਲੱਗਦਾ ਇੱਥੇ ਹੀ ਆ ਜੁੰਡੀ ਵੀ, ਉਹਨੇ ਪੀਣੀ ਨਹੀਂ ਦੇਣਾ ਟਾਈਗਰ ਨੂੰ। ਟਾਈਗਰ ਟਾਈਗਰ, ਟਾਈਗਰ ਭੁੱਖ ਲੱਗੀ ਆ? ਕਿੱਥੇ ਤੇਰਾ ਉਹ?
ਉਹ ਉਹ ਕੀ ਲੈ ਗਏ?
ਓ ਮਾਈ ਗॉड, ਆ ਕਿਹਨੇ ਪਾਤੀ ਇਹਦੇ ਮਾਲਾ ਗਲੇ 'ਚ? ਉਹਨਾਂ ਨੇ ਪਾਈ ਹੋਣੀ ਆ ਪੱਕਾ ਮੁੰਡਿਆਂ ਨੇ। ਦੇਖੋ ਜੀ ਸਵੀਟੀ ਦੇ, ਭਲਾ ਇਹਨੇ ਵਿਆਹ ਕਰਾਇਆ ਸਵੀਟੀ ਨੇ?
ਆਹੋ।
ਪੁੱਛ ਇਹਨੂੰ। ਓਏ ਤੂੰ ਪਾਈ ਆ ਸਵੀਟੀ ਦੇ? ਆ ਲਾਓ ਮਾਲਾ, ਕਿਹਨੇ ਪਾਈ ਸਵੀਟੀ ਦੇ? ਪਾਓ ਇੱਧਰ ਆ, ਮੈਂ ਦੇਖ ਲੈ।
ਆ ਦੇ ਪਿਆ ਉਹ ਦੇ।
ਇਹ ਨੀਗਾ, ਇਹ ਓਦਾਂ ਵੀ ਬਹੁਤ ਸਤਾਉਂਦੇ ਇਹਨਾਂ ਕੁੱਤਿਆਂ ਨੂੰ ਨਾ।
ਹੂੰ।
ਹਾਂ ਮੁੰਡਾ ਟਾਈਗਰ ਲੈ ਪੀ ਲਾ, ਆ ਜਾ, ਪੀ ਲਾ ਪੀ ਲਾ ਪੀ ਲਾ, ਤੈਨੂੰ ਭੁੱਖਾ ਮਾਰ ਦਿੰਦੇ ਹੈਗੇ ਆ। ਵਿੱਚੋਂ ਅਸੀਂ ਇਹਨਾਂ ਨੂੰ ਦਿੱਤਾ ਸੀ, ਕਹਿੰਦੇ ਚੰਗਾ ਨਹੀਂ ਹੁੰਦਾ ਦੁੱਧ ਇਹਨਾਂ ਲਈ, ਪਰ ਨਾ ਇਹ ਰੋਟੀ ਖਾਂਦੇ ਨਾ ਮਿੱਠਾ ਹੀ ਖਾਂਦੇ ਆ, ਮਿੱਠਾ ਹੀ ਖਾਈ ਜਾਂਦੇ ਬਸ।
ਹੂੰ।
ਤਾਂ ਥੋੜਾ ਜਿਹਾ ਪਾਣੀ ਮਿਕਸ ਕਰ ਦਈਦਾ। ਆਹ ਦੇ ਟਾਈਗਰ ਦੇ ਮੱਖੀਆਂ ਵੀ ਚੜੀਆਂ ਹੋਈਆਂ, ਕੁੱਤਿਆਂ ਵਾਲੀਆਂ ਜਿਹੜੀਆਂ ਨਾ,
ਹਾਂ।
ਇਹ ਪੀ ਗਏ ਦੋਨੇ ਜਾਣੇ, ਕਿੰਨੇ ਭੁੱਖੇ ਉਹ। ਕੁੱਤੀ ਇਹਨਾਂ ਦੀ ਮਾਂ ਕੁਛ ਖਾਣ ਨਹੀਂ ਦਿੰਦੀ ਇਹਨਾਂ ਨੂੰ। ਪਰਾਂ ਟਾਈਗਰ ਚੱਲ ਸਾਈਡ ਹੋ, ਸਾਈਡ ਹੋ, ਪਾਵਾਂ ਹੋਰ। ਹੈ ਉਹ ਕੁੱਤਿਓ, ਮੈਂ ਸਵਾਹ ਨਾ ਮਾਂਜਣਾ ਪੈਣਾ ਇਹਨੂੰ, ਨੀ ਮੂੰਹ ਲਾਉਣਾ ਸਵੀਟੀ। ਮੈਂ ਅੰਦਰੋਂ ਲੈ ਆਵਾਂ ਮਾਂਜਣ ਨੂੰ। ਦੇਖ ਪੀ ਗਏ ਸਾਰਾ, ਭੁੱਖੇ ਕਿੰਨੇ ਸੀਗੇ। ਆ ਵੀ ਪਾਦਾ ਮਾੜਾ ਜਿਹਾ ਜਿਹੜਾ ਇਦਾਂ ਹੀ ਆ ਝੱਗ ਜੀ।
ਪਾ ਦੋ।
ਓਏ ਸਵੀਟੀ, ਇਹ ਸਵੀਟੀ ਨੇ ਆਪ ਵੀ ਡਿੱਗਣਾ, ਮੈਨੂੰ ਵੀ ਸੁੱਟਣਾ।
ਦੂਸਰੀ ਸਾਈਡ ਤੋਂ ਹਾਂ ਨਾ ਪਾ ਦੋ।
ਚੱਲ ਪਰਾਂ ਹੋ, ਪਰਾਂ ਹੋ, ਪਰ ਚੱਲ ਪੀ ਲੋ ਆ ਵੀ। ਹਟ ਚੱਲ। ਇਹ ਪੈਂਦਾ ਇਹਨਾਂ ਨੂੰ ਵੱਡਾ ਇਹ ਹੈ ਟਾਈਗਰ। ਸਵੇਰ ਨੂੰ ਪਾਉਂਗੀ ਹੁਣ ਬਸ। ਹੈ ਟਾਈਗਰ, ਸਵੇਰ ਨੂੰ ਪਾਵਾਂਗੇ ਟਾਈਗਰ ਹੋਰ, ਹੁਣ ਨਹੀਂ। ਖਲਾਰਾ ਵੀ ਇਹ ਬਹੁਤ ਪਾਉਂਦੇ ਆ, ਪਰ ਭੁੱਖਾ ਜਾਨਵਰ ਦੇਖ ਵੀ ਨਹੀਂ ਹੁੰਦਾ। ਤੇ ਵੈਸੇ ਵੀ ਤੇ ਪਿਆਰ ਜਦੋਂ ਪਿਆ ਹੋਵੇ ਫਿਰ ਮਨ ਵੀ ਨਹੀਂ ਕਰਦਾ ਭੁੱਖੇ। ਇਹ ਸਵੀਟੀ ਦੀਆਂ ਅੱਖਾਂ ਵੀ ਬਰਾਊਨ ਹੀ ਆ ਮਨੀ, ਉਹ ਕਾਲਾ ਤੇ ਉਹਦੀਆਂ ਅੱਖਾਂ ਕਾਲੀਆਂ, ਇਹ ਬਰਾਊਨ ਆ ਤੇ ਇਹਦੀਆਂ ਅੱਖਾਂ ਬਰਾਊਨ ਹਨਾ।
ਹੂੰ।
ਰੱਜ ਗਿਆ ਉਹ, ਰੱਜ ਗਿਆ ਉਹਦਾ ਟਾਈਗਰ। ਟਾਈਗਰ ਬਹੁਤ ਇਹ ਕਰਦਾ ਉਹਦਾ। ਬਾਪੂ ਨੇ ਗਾਲਾਂ ਕੱਢਣੀਆਂ, ਕਹਿਣਾ ਤੁਸੀਂ ਫੇਰ ਇਹਨਾਂ ਨੂੰ ਭਜਾਈ ਜਾਂਦੇ। ਆਹ ਕਿਰਪਾਨ ਲੱਗੀ ਲੱਗਦੀ ਨਾ ਇੱਧਰ।
ਔਰ
ਦੇਖੀ ਟਾਈਗਰ ਕਿੰਨਾ ਸੋਹਣਾ ਲੱਗਦਾ ਖੇਡਦਾ, ਦੇਖੀ ਪੱਤੇ ਨਾਲ ਖੇਲਣ ਦੇ। ਮੈਂ ਜੀ ਘਰੇ ਬਣਾ ਕੇ ਘਰੇ ਮੈਂ ਬਣਾ ਕੇ ਆਈ ਆ ਕਾਲੇ ਛੋਲਿਆਂ ਦੀ ਸਬ ਦਾ, ਕੋਈ ਸਬਜ਼ੀ ਕਹਿ ਦਿੰਦਾ, ਕੋਈ ਦਾਲ ਕਹਿ ਦਿੰਦਾ। ਕਾਲੇ ਛੋਲੇ ਤੇ ਨਾਲ ਬਣਾਏ ਮੈਂ ਚੌਲ। ਹੁਣ ਮੈਂ ਬਣਾਉਂਗੀ ਜਾ ਕੇ ਘਰੇ ਜਿਹੜਾ ਲੱਗਾ ਪੂਦਨਾ, ਉਹ ਤੋੜ ਕੇ ਚਟਨੀ ਖਾਣੀ। ਮੈਂ ਨਹੀਂ ਚਟਨੀ
ਕਰ ਲਾਂਗੇ ਟਰਾਈ।
ਇਮਲੀ ਪਾਉਂਗੀ ਮੈਂ ਵਿੱਚ ਉਹਦੇ, ਇਮਲੀ, ਗੁੜ, ਲੂਣ, ਮਸਾਲਾ ਨਹੀਂ ਪਾਉਣਾ।
ਹਾਂਜੀ।
ਹੈਲੋ ਟਿਗਰੂ, ਰੁਕ ਜਾ ਟਾਈਗਰ। ਓਏ, ਇਹਦੇ ਨਾਲ ਦੇ ਨਾ ਐਦਾਂ ਦੇ ਪੰਜ ਦੁਪੱਟੇ ਹੋਰ ਲੈ ਲਏ, ਹਜ਼ਾਰ ਦੇ ਹੋਣੇ ਪੰਜ।
ਹਾਂਜੀ।
ਵਧੀਆ ਲੱਗਦੇ ਆ ਦੂਜਿਆਂ ਨਾਲੋਂ, ਜਿਹੜੇ ਦੂਜੇ ਹੁੰਦੇ ਆ ਸ਼ਿਫੋਨ ਦਿਆਂ ਨਾਲੋਂ ਆ ਸੋਹਣੇ ਆ। ਧਾਰ ਧੂਰ ਕੱਢਣ ਲੱਗਿਆ ਅੱਜ ਮੈਂ ਸਿਰ ਤੇ ਲਈ ਰੱਖਿਆ ਨਾ, ਪੂਛ ਵੱਜੀ ਵੀ ਤਾਂ, ਪਰ ਇਦਾਂ ਨਹੀਂ।
ਹੂੰ।
ਚੱਲ ਘਰੇ ਜਾਂਦੇ ਜੀ ਹੁਣ ਅਸੀਂ।